ਪਾਰਟੀ ਨੇ ਉਹਨਾਂ ਨੂੰ ਬਹੁਤ ਮਾਨ ਸਨਮਾਨ ਦਿੱਤਾ ਸੀ। ਇੱਕ ਹਾਰੇ ਹੋਏ ਵਿਅਕਤੀ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ ਸੀ। ਉਹਨਾਂ ਨੇ ਕਾਂਗਰਸ ਨਾਲ ਵੀ ਗੱਦਾਰੀ ਕੀਤੀ ਔਰ ਆਮ ਆਦਮੀ ਪਾਰਟੀ ਨਾਲ ਵੀ ਗੱਦਾਰੀ ਕੀਤੀ। ਜਿਸ ਪਾਰਟੀ ਨੇ ਉਹਨਾਂ ਨੂੰ ਅਰਸ਼ ਫਰਸ਼ ਤੋਂ ਅਰਸ਼ ਤੇ ਲੈ ਕੇ ਗਈ ਔਰ ਮੇਰੇ ਕੋਲ ਉਹਨਾਂ ਲਈ ਇੱਕ ਸ਼ਬਦ ਨਹੀਂ ਕਿ ਉਹਨਾਂ ਨੇ ਨੂੰ ਲੋਕ ਜਿਹੜੇ ਉਹ ਮਾਫ ਨਹੀਂ ਕਰਦੇ, ਲੋਕ ਦੇਖਦੇ ਨੇ, ਲੋਕ ਉਹਨਾਂ ਨੂੰ ਇਹਦਾ ਜਵਾਬ ਜਿਹੜਾ ਹੈ ਉਹ ਬਖੂਬੀ ਦੇਣਗੇ। ਜੋ ਹਸ਼ਰ ਉਹਨਾਂ ਦਾ ਇਲੇ- ਆਉਣ ਵਾਲੇ ਇਲੈਕਸ਼ਨਾਂ 'ਚ ਹੋਏਗਾ, ਉਹ ਤੁਸੀਂ ਵੀ ਦੇਖੋਗੇ ਔਰ ਲੋਕ ਵੀ ਦੇਖਣਗੇ। ਸੁਸ਼ੀਲ ਰਿੰਕੂ ਗੱਦਾਰ ਹੈ, ਉਹ ਗੱਦਾਰਾਂ ਦਾ ਕੋਈ ਅਸਤਿਤਵ ਨਹੀਂ ਹੁੰਦਾ। ਗੱਦਾਰ ਹਮੇਸ਼ਾ ਹੀ ਗੱਦਾਰ ਰਹਿੰਦੇ ਨੇ। ਉਹਨਾਂ ਦੇ ਟੈਗ ਲੱਗ ਚੁੱਕਾ ਹੈ ਕਿ ਉਹ ਗੱਦਾਰ ਨੇ। ਉਹ ਗੱਦਾਰ ਲਈ ਲੋਕਾਂ ਕੋਲ ਵੀ ਕੋਈ ਮੌਕਾ ਦੇਣ ਦਾ ਨਹੀਂ ਹੁੰਦਾ ਕਿ ਗੱਦਾਰ, ਇੱਕ ਗੱਦਾਰ ਬੰਦਾ ਜਿਸ ਨੂੰ ਪਾਰਟੀ ਨੇ ਇੰਨਾ ਮਾਨ ਸਨਮਾਨ ਦਿੱਤਾ, ਦੁਬਾਰਾ ਟਿਕਟ ਨਾਲ ਵੀ ਨਵਾਜਿਆ, ਸੋ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਸੱਤਾ ਦੇ ਲਾਲਚ ਦੇ ਵਿੱਚ ਆ ਕੇ, ਪੈਸੇ ਲੈ ਕੇ ਤੇ ਪਾਰਟੀ ਨੂੰ ਛੱਡ ਕੇ ਗਏ ਆ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਸੁਸ਼ੀਲ ਰਿੰਕੂ ਨੇ ਧੋਖਾ ਕੀਤਾ। ਲੋਕ, ਜਲੰਧਰ ਵੈਸਟ ਦੇ ਲੋਕ ਹੀ ਇਹਨਾਂ ਨੂੰ ਸਜ਼ਾ ਦੇਣਗੇ।
ਅੰਮ੍ਰਿਤਪਾਲ ਜੀ, ਜੇ ਗੱਲ ਕਰੀਏ ਜਿਸ ਦਿਨ ਦੀ ਟਿਕਟ ਅਨਾਉਂਸ ਟਿਕਟ ਅਨਾਉਂਸ ਹੋਈ ਹੈ, ਕੋਈ ਵੀ ਖੁਸ਼ੀ ਨਹੀਂ।
ਗੱਲ ਕਰ ਰਹੇ ਹੋ, ਤੁਹਾਡੇ ਦੋਨੋਂ ਲੀਡਰ ਜਿਹੜੇ, ਮੈਂ ਵੀ ਕਰ ਰਿਹਾ ਨਾ, ਦੋਨੋਂ ਲੀਡਰ ਤੁਹਾਡੇ ਗਏ ਨੇ।
ਇੱਕ ਮਿੰਟ ਯਾਰ, ਸਵਾਲ ਤਾਂ ਕਰ ਲੈਂਦੇ। ਖੁਸ਼ੀ ਨਹੀਂ ਖੁਸ਼ੀ ਨਹੀਂ ਕੋਈ ਨਜ਼ਰ ਆ ਰਹੀ ਸੀਗੀ।
ਤੁਸੀਂ ਇੱਕ ਕਹਿ ਰਹੇ ਹੋ
ਟਿਕਟ ਅਨਾਉਂਸ ਹੋਣ ਤੋਂ ਬਾਅਦ ਇਕਲੌਤੇ ਐਮਪੀ ਸੀਗੇ ਪੂਰੇ ਜਿਹੜੇ ਇੰਡੀਆ ਦੇ ਵਿੱਚ, ਪਰ ਖੁਸ਼ੀ ਨਹੀਂ ਕਿਤੇ ਨਾ ਕਿਤੇ ਜ਼ਾਹਿਰ ਹੋ ਰਹੀ ਸੀ।
ਦੇਖੋ, ਕਿਸੇ ਦੇ ਕਿਸੇ ਦੇ ਦਿਲ ਦੇ ਵਿੱਚ ਕਿਸੇ ਕਿਸੇ ਦੇ ਦਿਲ ਦੇ ਵਿੱਚ ਕੀ ਚੱਲਦਾ ਉਹ ਤੁਸੀਂ ਨਹੀਂ ਜਾਣਦੇ।
ਕੋਈ ਜਿਹੜੀ ਕੋਈ ਪੋਸਟ ਨਹੀਂ ਪਾਈ ਗਈ ਉਹਨਾਂ ਵੱਲੋਂ ਜੀ। ਸ਼ਰਮਾ ਜੀ, ਅੱਗੇ ਦੀ ਆ ਜਾਓ, ਮਾਈਕ ਪਲੀਜ਼, ਅੱਗੇ ਦੀ ਆ ਜਾਓ।
ਔਰ ਲੋਕ ਤਾਂ ਦੇਖ ਰਹੇ ਆ, ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੇ ਨਾਲ ਆ। ਇਕੱਲੇ ਬੰਦੇ ਦਾ ਕੋਈ ਅਸਤਿਤਵ ਨਹੀਂ ਹੁੰਦਾ।
ਭਾਜੀ, ਕੀ ਲੱਗਦਾ ਕਿਉਂ ਜ਼ਰੂਰੀ ਹੋ ਗਿਆ ਸੀ ਬੀਜੇਪੀ ਜੁਆਇਨ ਕਰਨਾ? ਕਿਹੜੇ ਐਸੇ ਕਾਰਨ ਰਹੇ ਆ? ਕਿਹੜੇ ਐਸੇ ਕਾਰਨ ਰਹੇ ਕਿ ਉਹਨਾਂ ਨੂੰ ਜ਼ਰੂਰੀ ਸੀ?
ਇਹ ਤਾਂ ਉਹ ਜਵਾਬ ਦੇ ਸਕਦੇ ਆ। ਸੁਸ਼ੀਲ ਰਿੰਕੂ ਜੀ ਨੂੰ ਪੁੱਛਿਓ, ਜਦੋਂ ਆਣਗੇ, ਤੁਹਾਡੇ ਰੂਬਰੂ ਹੋਣਗੇ, ਉਹਨਾਂ ਨੂੰ ਪੁੱਛਿਓ।
ਪਾਰਟੀ ਦੇ ਗੱਦਾਰ ਮੁਰਦਾਬਾਦ,
ਤੁਹਾਨੂੰ ਨਹੀਂ ਲੱਗਦਾ? ਮੁਰਦਾਬਾਦ, ਮੁਰਦਾਬਾਦ!
ਸੁਸ਼ੀਲ ਰਿੰਕੂ ਮੁਰਦਾਬਾਦ,
ਦੇ ਸਕਦੇ ਨਾਅਰੇਬਾਜ਼ੀ ਲੱਗ ਚੁੱਕੀ ਹੈ ਆਮ ਪਾਰਟੀ ਵੱਲੋਂ।
ਸ਼ੀਤਲ ਅੰਗੁਰਾਲ ਮੁਰਦਾਬਾਦ,
ਦੇ ਸਕਦੇ ਹੋ ਨਾਅਰੇਬਾਜ਼ੀ ਲੱਗ ਚੁੱਕੀ ਆ।
ਪਾਰਟੀ ਦੇ ਗੱਦਾਰ ਮੁਰਦਾਬਾਦ।
ਕੋਈ ਮੈਂ ਕਹਿੰਦਾ ਜੀ ਚੰਗਾ ਚੰਗਾ ਹੋਇਆ, ਚੰਗਾ ਹੋਇਆ।
ਉਹ ਤੂੰ ਦੱਸ, ਤੂੰ ਦੱਸ, ਸੁਸ਼ੀਲ ਕੁਮਾਰ, ਤੂੰ ਦੱਸ, ਇਹਨੂੰ ਕਿੱਥੇ ਛੱਡਿਆ? ਇਹ ਲੋਕਾਂ ਨੂੰ ਕਿੱਥੇ ਛੱਡ ਚੱਲੇ ਹੋ?
ਮੈਂ ਕਹਿੰਦਾ ਜੀ, ਇਹੋ ਜਿਹੇ ਡਰੱਗ ਸਾਨੂੰ ਚਾਹੀਦੇ ਨਹੀਂ।
ਗੱਦਾਰੀ ਕੀਤੀ ਹੈ ਇਹਨਾਂ ਲੋਕਾਂ ਨਾਲ ਤੁਸੀਂ।
ਇਹ ਲੋਕਾਂ ਨਾਲ ਗਦਾਰੀ ਆ, ਜਲੰਧਰ ਵੈਸਟ ਵਾਲਿਆਂ ਨਾਲ ਗਦਾਰੀ ਆ, ਜਲੰਧਰ ਲੋਕ ਸਭਾ ਦੇ ਆਮ ਜਨਤਾ ਨਾਲ ਗਦਾਰੀ
ਤੁਸੀਂ ਦੇਖ ਸਕਦੇ ਆਮ ਪਾਰਟੀ ਦਾ ਗੁੱਸਾ ਬਹੁਤ ਜ਼ਿਆਦਾ ਹੋਇਆ ਪਿਆ। ਇਹ ਸਿੱਧੀਆਂ ਤਸਵੀਰਾਂ ਇਹ ਲਾਈਵ
ਇਹ ਜਿਹੜੀ ਸਾਡੀ
ਆ।
ਜਲੰਧਰ ਟੀਵੀ ਦੇ।
ਆਵਾਜ਼ ਆ, ਸਾਰੇ ਜਲੰਧਰ ਜ਼ਿਲ੍ਹੇ ਦੇ ਵੋਟਰਾਂ ਦੀ ਆਵਾਜ਼ ਆ, ਸਾਡੀ ਕੋਈ ਕੱਲੀ ਆਵਾਜ਼ ਨਹੀਂ ਹੈਗੀ।
ਹਾਂਜੀ,
ਹਾਂ
ਜਲੰਧਰ ਜ਼ਿਲ੍ਹੇ ਦੇ ਵੋਟਰਾਂ ਦੀ ਆਵਾਜ਼ ਆ। ਰੈਂਕੂ ਤੋਂ ਵੱਡਾ ਗੱਦਾਰ ਕੋਈ ਜੰਮ ਨਹੀਂ ਸਕਦਾ, ਰੈਂਕੂ ਤੋਂ ਵੱਡਾ ਕੋਈ ਚੋਰ ਨਹੀਂ ਜੰਮ ਸਕਦਾ।
ਹਾਂਜੀ।
ਇੱਥੇ ਮੀਡੀਆ ਵਾਲੇ ਵੀਰਾਂ ਨੇ ਸਾਨੂੰ ਸਵਾਲ ਕੀਤਾ ਕਿ ਰੈਂਕੂ ਦੀ ਕੀ ਮਨੋਕਾਮਨਾ ਸੀ।
ਉਹ ਨਾਲ
ਰੈਂਕੂ ਦੀ ਮਨੋਕਾਮਨਾ ਸੀ ਇੰਡਸਟਰੀਆਂ ਲਾਉਣ ਦੀ, ਪੈਸਾ ਕਮਾਉਣ ਦੀ, ਪਲਾਟਾਂ ਤੇ ਕਬਜ਼ਾ ਕਰਨ ਦੀ। ਆਮ ਆਦਮੀ ਪਾਰਟੀ ਇਹ ਸਭ ਕੁਝ ਹੈ ਨਹੀਂਗਾ, ਇਹ ਹੈ ਨਹੀਂਗਾ ਆਦਮੀ।
ਔਰ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਵੀ ਕਿੱਥੋਂ ਰੁਪਈਏ ਮੰਗਦਾ ਸੀ ਇਹ।
ਉਹਦੀ ਭੁੱਖ ਹੁਣ ਬੀਜੇਪੀ ਨੂੰ ਜਾ ਕੇ ਪੂਰੀ ਹੋਣੀ ਆ, ਉਹਦੀ ਭੁੱਖ ਬੀਜੇਪੀ ਹੋਣੀ ਆ।
ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ, ਕਿੱਥੋਂ ਰੁਪਈਏ, ਕਿਹੜੇ
ਉਹ ਜਿਹੜੇ ਜਿਹੜੇ ਕਦੇ ਕਾਉਂਸਲਰ ਨਹੀਂ ਬਣੇ,
ਸਰ ਸਰ ਕਾਰਵਾਈ ਕਿਉਂ ਨਹੀਂ ਵੇ ਕਾਰਵਾਈ ਕਿਉਂ ਨਹੀਂ?
ਹਸਪਤਾਲਾਂ ਤੋਂ, ਹਸਪਤਾਲਾਂ ਵਾਲਿਆਂ ਤੋਂ ਰੁਪਈਏ
ਸਰਕਾਰ ਤੁਹਾਡੀ, ਇੱਕ
ਉਹਨਾਂ ਨੂੰ ਐਮਐਲਏ ਬਣਾ
ਮੰਗਦਾ ਸੀ।
ਮਿੰਟ ਸਰ,
ਇਹ ਅੰਦਰਲੀਆਂ ਰਿਪੋਰਟਾਂ,
ਫੇ ਆਮ ਆਦਮੀ ਪਾਰਟੀ ਵੱਲੋਂ ਪਹਿਲੋਂ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਸਰਕਾਰ ਤੁਹਾਡੀ ਸੀ, ਸਰਕਾਰ ਸਰ ਤੁਹਾਡੀ
ਜਿਹੜੇ ਕਦੇ ਕਾਉਂਸਲਰ ਨਹੀਂ ਬਣੇ ਸੀ।
ਇੱਕ ਮਿੰਟ ਭਾਜੀ।
ਸੀਗੀ, ਫਿਰ ਕਿਉਂ ਨਹੀਂ ਇਹਦੀ ਕਾਰਵਾਈ ਕੀਤੀ ਗਈ?
ਇਹ ਅੰਦਰਲੀਆਂ ਗੱਲਾਂ ਜੋ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਡੇਰੇ ਦੇ ਨੁਮਾਇੰਦੇ ਕਹਿ ਰਹੇ ਸੀ
ਤੁਹਾਡੇ ਵੱਲੋਂ ਕਿਉਂ ਨਹੀਂ ਕਾਰਵਾਈ ਕੀਤੀ?
ਸਾਡੇ ਨਾਲ ਅਸੀਂ ਅਸੀਂ ਤਾਂ ਰੰਡੇ ਹੋ ਗਏ,
ਵੀ
ਜੇ ਅਸੀਂ ਗੱਲ ਕਰੀਏ ਜਿਹੜਾ ਜਿਹੜਾ ਵਰਕ ਜਿਹੜਾ ਕੋਈ ਵੀ
ਜਿਵੇਂ ਇੱਕ ਨਾ ਇੱਕ ਰੰਡੇ ਰੰਡੇ ਸਾਨੂੰ ਰੰਡੇ ਹੋ ਗਏ।
ਆਨੇ ਇਕੱਲੇ ਸੀਗੇ, ਇਕੱਲੇ ਲੜਾਂਗੇ।
ਪਰ ਰਿੰਕੂ ਨੂੰ ਤੇ ਤੁਹਾਨੂੰ ਇਹ ਦੱਸਾਂਗੇ, ਦੱਸਾਂਗੇ ਜ਼ਰੂਰ।
ਨਹੀਂ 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 ਜਿਹੜੇ ਜਿਹੜਾ ਜਿਹੜਾ ਵਰਕਰ ਹੁੰਦਾ ਰੀੜ੍ਹ ਦੀ ਹੱਡੀ ਹੁੰਦੀ ਪਾਰਟੀ ਦੇ ਲਈ, ਪਰ ਤੁਸੀਂ ਅੱਜ ਕੀ ਮਹਿਸੂਸ ਕਰ?
ਅਸੀਂ ਅਸੀਂ ਹਰ ਹਰ ਸੱਦੇ ਦੇ ਨਾਲ ਜਾਂਦੇ ਸੀ, ਹਰ ਰੈਲੀ ਦੇ ਨਾਲ ਜਾਂਦੇ ਸੀ। ਸਾਡੇ ਪੱਲੇ ਕੀ ਛੱਡਿਆ ਇਹਨਾਂ ਨੇ?
ਇੱਕ ਮੈਂ
ਸਾਡੇ ਪੱਲੇ ਕੁਛ ਨਹੀਂ ਛੱਡਿਆ। ਅਸੀਂ ਇਹਦਾ ਜਵਾਬ ਇਲੈਕਸ਼ਨ 'ਚ ਦੇਵਾਂਗੇ।
ਬਾਪੂ ਜੀ ਦੀ ਜਜ਼ਬਾਤਾਂ ਨੂੰ ਸਮਝਦੇ ਹੋਏ ਇੱਕ ਗੱਲ ਦਾ ਜਵਾਬ ਦਿੰਦਾ।
ਅਸੀਂ ਔਰ
ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਲੋਕਾਂ ਦੀ ਪਾਰਟੀ ਆ।
ਮੈਡਮ ਜੀ,
ਇਹ ਸੰਗਠਨ ਨੂੰ ਤੁਸੀਂ ਸਮਝੋ, ਇਹ ਸੰਗਠਨ ਘਰ ਘਰ ਜਾ ਰਿਹਾ ਆ। ਭਗਵੰਤ ਮਾਨ ਨੇ ਬਿਜਲੀ ਫ੍ਰੀ ਕੀਤੀ ਆ, ਕਿਸਾਨਾਂ ਦੀਆਂ ਫਸਲਾਂ ਚੱਕੀਆਂ ਜਾ ਰਹੀਆਂ।
ਪਰ ਉਹਨਾਂ ਨੇ ਆਪਣੀ ਚਲਦੀ ਕਾਨਫਰੰਸ ਦੇ ਵਿੱਚ ਨਹੀਂ ਨਹੀਂ ਉਹਨਾਂ ਨੇ ਚਲਦੀ ਕਾਨਫਰੰਸ 'ਚ ਇਹ ਜ਼ਿਕਰ ਕੀਤਾ, ਜਦੋਂ ਦਿੱਲੀ ਤੋਂ ਕਾਨਫਰੰਸ ਸਟਾਰਟ ਹੋਈ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਮੇਰੀ ਪਿੱਠ ਤੇ ਹੱਥ ਨਹੀਂ
ਰੈਂਕੂ ਕੀ ਚੀਜ਼ ਆ? ਹੂਜ ਰੈਂਕੂ?
ਆਪਾਂ ਇੱਥੇ ਕਰਦੇ ਆ, ਸੁਸ਼ੀਲ ਰਿੰਕੂ
ਰੱਖਿਆ, ਮੈਂ ਲੋਕਾਂ ਦੇ ਕੰਮ ਨਹੀਂ ਕਰ ਪਾਇਆ,
ਅਸੀਂ
ਮੁਰਦਾਬਾਦ ਕਹਿੰਦੇ ਆ, ਮੀਡੀਆ ਇੱਥੇ ਖੜਾ ਹੋਇਆ।
ਮੈਂ ਜਿਹੜਾ ਅੱਠ ਮਹੀਨੇ ਬਿਤਾਏ ਨੇ ਲੋਕਾਂ ਦੇ ਕੰਮ ਨਹੀਂ ਹੋ ਪਾਏ, ਤਾਂ ਮੈਂ ਛੱਡ ਰਿਹਾ ਪਾਰਟੀ।
ਅਸੀਂ ਤਾਂ ਕਹਿੰਦੇ ਸਾਡੀ ਐਮਐਲਏ ਆਉਂਦੀ ਆ, ਆ ਜਾਵਰ ਸਾਡੀ ਇੰਦਰਜੀਤ ਕੌਰ ਮਾਨ ਆਉਂਦੀ ਇੱਥੇ, ਪੈਟੇ ਸਿਆਪਾ ਹੋਊ ਸਾਰੇ ਬੰਦੇ
ਏਦੂ ਬੇਸ਼ਰਮ ਬੰਦਾ ਹੋਰ ਕੀ, ਏਦੂ ਬੇਸ਼ਰਮ ਬੰਦਾ ਹੋਰ ਕੀ ਹੁੰਦਾ? ਏਦੂ ਵੱਡਾ ਬੇਸ਼ਰਮ ਬੰਦਾ ਹੋ ਨਹੀਂ ਸਕਦਾ। ਹਰੇ ਹੋਏ ਐਮਐਲਏ ਨੂੰ ਲਿਆ ਕੇ ਐਮਪੀ ਦੀ ਟਿਕਟ ਦੇ ਕੇ ਦੂਜੇ ਲੀਡਰਾਂ ਦੇ ਸਿਰ ਤੇ ਬਿਠਾ ਕੇ ਇੱਜ਼ਤ ਮਾਨ ਦਿੱਤਾ, ਉਹਨੂੰ ਹਜ਼ਮ
ਇਹ ਤੋਂ ਇਹ ਤੋਂ ਜ਼ਿਆਦਾ ਸਤਿਕਾਰ ਕਿੱਥੇ ਮਿਲਦਾ
ਭਾਈ ਸਾਹਿਬ,
ਨਹੀਂ ਹੋ ਸਕਦਾ।
ਹੈ?
ਮੇਰਾ ਕੁਐਸਚਨ ਹੈ ਕਿ ਤੁਹਾਨੂੰ ਗੁਰੂ, ਇੱਕ ਮਿੰਟ,
ਇੱਕ ਹਰੇ ਹੋਏ ਐਮਐਲਏ ਨੂੰ ਹਰੇ ਹੋਏ ਐਮਐਲਏ ਨੂੰ ਮੈਂਬਰ ਪਾਰਲੀਮੈਂਟ ਬਣਾ ਦਿੱਤਾ।
ਏਦੂ ਪਰੇ ਹੋਰ ਕੀ ਕਦਮ ਹੈ ਆਮ ਆਦਮੀ ਪਾਰਟੀ?
ਕਿੰਨੀਆਂ ਰੈਲੀਆਂ ਕੀਤੀਆਂ ਭਗਵੰਤ ਸਿੰਘ ਮਾਨ ਨੇ?
ਕੀ ਕਰਨ ਭਗਵੰਤ ਮਾਨ ਜੀ?
ਇੱਕ ਸੈਕਿੰਡ, ਕੁਐਸਚਨ ਲੈ ਲਓ ਹੁਣ ਮੇਰਾ ਕਿ ਤੁਹਾਨੂੰ ਲੱਗਦਾ ਹੈ ਕਿ ਈਡੀ ਦੀ ਕਾਰਵਾਈ ਤੋਂ ਬਾਅਦ ਜਿਵੇਂ ਅਰਵਿੰਦ ਕੇਜਰੀਵਾਲ ਦੇ ਉੱਤੇ ਕਾਰਵਾਈ ਹੋਈ ਹੈ, ਕਿ ਇਹੀ ਕਾਰਨ ਰਿਹਾ ਇਹ ਡਰ ਦਾ ਕਿ ਦੋਨੋਂ ਐਮਐਲਏ ਤੇ ਐਮਪੀ ਜਿਹੜਾ ਫਟਾਫਟ ਇੱਕ ਦਿਨ ਦੇ ਅੰਦਰ ਜਿਹੜਾ ਬੀਜੇਪੀ ਜੁਆਇਨ ਕਰ ਗਏ?
ਉਹ ਜਿਹੜੇ ਜੀ
ਇਹ ਇੱਕ ਦਿਨ ਦੀ ਗੇਮ ਨਹੀਂ ਹੈਗੀ, ਇਹ ਹਫਤਾ ਦਸ ਦਿਨ ਵੀਹ ਦਿਨ ਦੀ ਗੇਮ ਚੱਲਦੀ ਸੀ। ਇਹ ਥੋੜੀ ਥੋੜੀ ਅੰਦਰ ਦੀ ਗੱਲ ਚੱਲਦੀ ਸੀ। ਇਹ ਲੋਕ ਅਸਲ 'ਚ ਬਿਜ਼ਨਸਮੈਨ ਸੀ। ਐ ਸਾਨੂੰ ਆਪਣੀ
ਹਰ ਪਾਸੇ ਤੋਂ।
ਇੱਕ ਮਿੰਟ ਭਾਜੀ,
ਸਾਨੂੰ ਆਪਣੀ ਪਾਰਟੀ ਨੇ ਇਸ ਗੱਲ ਦਾ ਗਿਲਾ ਆ ਕਿ ਇਹਨਾਂ ਬਿਜ਼ਨਸ
ਤੁਹਾਨੂੰ ਲੱਗਦਾ ਕਿ ਇਹ ਡਰ, ਇਹ ਜਿਹੜਾ ਡਰ ਸੀਗਾ ਕਿ ਇਹ ਕਾਰਵਾਈ ਜਿਹੜੀ ਈਡੀ ਦੀ ਕਾਰਵਾਈ ਹੈ ਸਾਡੇ ਤੇ ਨਾ ਹੋ ਜਾਵੇ?
ਚੋਰਾਂ ਚੋਰਾਂ ਨੂੰ ਡਰ ਹੋਊਗਾ, ਚੋਰ ਪਾਰਟੀਆਂ ਛੱਡ ਜਾਂਦੇ ਆ, ਜਿਹੜੇ ਮਰਦ ਹੁੰਦੇ ਆ ਪਾਰਟੀਆਂ ਨਾਲ
ਚੋਰਾਂ ਨੂੰ ਡਰ ਹੁੰਦਾ ਹੈ।
ਤੁਸੀਂ ਮੰਨਦੇ ਹੋ ਕਿ ਚੋ ਤੁਸੀਂ ਤੁਸੀਂ ਕਹਿੰਦੇ ਪਏ ਹੋ ਕਿ ਚੋਰ ਨੇ, ਤੁਹਾਨੂੰ ਇਸ ਚੀਜ਼ ਦੀ ਪਹਿਲਾਂ ਨੌਲੇਜ ਸੀਗੀ, ਤੁਹਾਨੂੰ ਪਤਾ ਸੀ?
ਖੜੇ ਰਹਿੰਦੇ ਆ। ਪਹਿਲਾਂ ਪਹਿਲਾਂ ਇਹ ਸਾਨੂੰ
ਜਿੱਦਾਂ ਹੁਣ ਤੁਸੀਂ ਕਮਿਟ ਕੀਤਾ ਸੀ, ਜਿੱਦਾਂ ਹੁਣੇ ਤੁਸੀਂ ਕਹਿੰਦੇ ਪਏ ਸੀਗੇ,
ਇਹਦੇ ਮਨ ਦਾ ਕੀ ਪੜ ਸਕਦੇ, ਕਿਸੇ ਦਾ ਮਨ ਕੀ ਪੜ ਸਕਦੇ ਆ ਅਸੀਂ?
ਪਹਿਲਾਂ ਕੁਛ ਨਹੀਂ ਹੁੰਦਾ, ਜਦੋਂ ਬੰਦਾ ਵਰਕਰ ਵਰਕਰ ਨੂੰ ਮਿਲਦਾ ਉਦੋਂ ਪਤਾ ਲੱਗਦਾ। ਜਦੋਂ ਉਹਨਾਂ ਦੀਆਂ ਮਨਸ਼ਾ ਜ਼ਾਹਰ ਕੀਤੀਆਂ ਵੀ ਮੈਨੂੰ ਆਹ ਚਾਹੀਦਾ, ਮੈਂ ਆਹ ਕਾਰੋਬਾਰ ਕਰਨੇ ਆ, ਉਹਨਾਂ ਦੀਆਂ ਮਨਸ਼ਾ ਬਾਹਰ ਆਉਣ ਦੇ ਨਾਲ ਸਾਨੂੰ ਪਤਾ ਲੱਗਾ ਕਿ ਬੰਦੇ ਦੀ ਸੋਚ ਕੀ ਹੈਗੀ ਆ। ਉਹਦੀ ਸੋਚ ਪਾਰਟੀ ਪ੍ਰਤੀ ਪਹਿਲਾਂ ਹੀ ਨੈਗੇਟਿਵ ਹੋ ਚੁੱਕੀ ਸੀ।
ਤੇ ਮੈਂ ਕਾਰਵਾਈ ਕਿਉਂ ਨਹੀਂ ਕਰਾਈ ਗਈ ਪਾਰਟੀ ਵੱਲੋਂ ਉੱਤੇ?
ਪਾਰਟੀ ਨੇ ਕਾਰਵਾਈ ਕੋਈ ਸੋ- ਪੁਖਤਾ ਪ੍ਰੂਫ ਚਾਹੀਦੇ ਆ। ਦਿਲ ਦੀ ਗੱਲ ਦੱਸਣਾ ਕਾਰਵਾਈ ਨਹੀਂ ਹੁੰਦੀ। ਹੁਣ ਦੇਖੋ, ਆਉਣ ਵਾਲੇ ਸਮੇਂ 'ਚ ਲੋਕਾਂ ਨੇ ਜਿਹੜੀ ਕਾਰਵਾਈ ਕਰਨੀ ਆ। ਅਸੀਂ ਚੈਲੰਜ ਕਰਦੇ ਆ ਰਿੰਕੂ ਨੂੰ, ਜੇ ਤੂੰ ਅਸਲ ਦਾ ਆਇਆ ਸਿਆਸੀ ਤਾਂ ਜਲੰਧਰੋਂ ਚੋਣ ਲੜ, ਜਲੰਧਰੋਂ ਲੜ ਚੋਣ ਤੂੰ, ਇਹ ਤੈਨੂੰ ਲੋਕ ਦੱਸਣਗੇ, ਜਲੰਧਰੋਂ ਚ ਲੜ ਚੋਣ।
ਤੁਸੀਂ ਦੇ ਸਕਦੇ ਨਾਰੇ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਦੀਆਂ। ਵੈਸਟ ਹਲਕੇ ਦੇ ਅੰਦਰ ਸਿੱਧੇ ਚੁਣੌਤੀਆਂ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਨੂੰ ਮਿਲਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਵੈਸਟ ਹਲਕੇ ਦੇ ਅੰਦਰ
ਆਮ ਜਨਤਾ ਵਿਰੋਧ ਕਰੂਗੀ ਸੁਸ਼ੀਲ ਰਿੰਕੂ ਦਾ ਔਰ ਸ਼ੀਤਲ ਅੰਗੁਰਾਲ ਦਾ।